ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਗੜ੍ਹਸ਼ੰਕਰ ਦੇ ਪਿੰਡ ਮਹਿੰਦਵਾਣੀ ਗੁਜਰਾ ਵਿਖੇ ਅਣਪਛਾਤੇ ਵਿਅਕਤੀਆਂ ਵੱਲੋਂ 62 ਸਾਲਾ ਔਰਤ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਇਹ ਔਰਤ ਕੁਟੀਆ ਤੋਂ ਮੱਥਾ ਟੇਕ ਕੇ ਵਾਪਸ ਘਰ ਆ ਰਹੀ ਸੀ ਤੇ ਉਸ ਦੌਰਾਨ ਰਸਤੇ ਦੇ ਵਿਚਕਾਰ ਅਣਪਛਾਤੇ ਵਿਅਕਤੀਆਂ ਵੱਲੋਂ ਤਿੰਨ ਰਾਉਂਡ ਫਾਇਰ ਕੀਤੇ ਗਏ, ਜਿਸ ਨੂੰ ਹਸਪਤਾਲ ਲੈ ਕੇ ਜਾਂਦੇ ਸਮੇਂ ਹੀ ਮੌਤ ਹੋ ਗਈ। ਮ੍ਰਿਤਕ ਔਰਤ ਦਾ ਪਤੀ ਸ਼ਾਮ ਲਾਲ 2 ਸਾਲ ਪਹਿਲਾਂ ਸਬ ਇੰਸਪੈਕਟਰ ਵਜੋਂ ਰਿਟਾਇਰ ਹੋਇਆ ਹੈ। ਸੂਚਨਾ ਮਿਲਣ ਉਪਰੰਤ ਪਰਮਿੰਦਰ ਸਿੰਘ ਐਸਪੀਡੀ ਹੁਸ਼ਿਆਰਪੁਰ, ਜਿਹੜੇ ਹੋਰ ਬਾਕੀ ਵੱਡੇ ਜਿਹੜੇ ਅਧਿਕਾਰੀ ਸਨ, ਉਹ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਸ ਪੂਰੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ, ਇਸ ਦੇ ਪਿੱਛੇ ਦਾ ਕੋਈ ਵੀ ਕਾਰਨ ਸਾਹਮਣੇ ਨਹੀਂ ਆਇਆ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ 62 ਸਾਲਾ ਔਰਤ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪਤੀ ਦੇ ਵੱਲੋਂ ਜੋ ਹੈ ਬਿਆਨਬਾਜ਼ੀ ਵੀ ਦਿੱਤੀ ਗਈ ਹੈ। ਤਾਂ ਕੁਟੀਆ ਤੋਂ ਮੱਥਾ ਟੇਕ ਕੇ ਔਰਤ ਵਾਪਸ ਆ ਰਹੀ ਸੀ ਤੇ ਉਸ ਦੌਰਾਨ ਇਹ ਵੱਡੀ ਘਟਨਾ ਵਾਪਰੀ ਹੈ। ਤਾਂ ਹੁਣ ਜਾਂਚ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਕਿ ਆਖਰਕਾਰ ਕੀ ਕੁਝ ਪੂਰਾ ਮਾਮਲਾ ਹੈ ਤੇ ਇਸ ਪੂਰੇ ਮਾਮਲੇ ਦੇ ਪਿੱਛੇ ਦਾ ਸੱਚ ਕੀ ਹੈ।
ਉਹ ਜਿਹੜੀ ਗੱਲ ਹੋਈ ਇਹ?
ਸਰ, ਅੱਜ ਸਵੇਰ ਦੀ ਤਕਰੀਬਨ 5:15 ਵਜੇ ਦੀ ਵਾਰਦਾਤ ਹੈ। ਸਾਡੀ ਭਰਜਾਈ ਜਿਹੜੀ ਰਚਨਾ ਦੇਵੀ, ਇਹ ਸਵੇਰੇ ਰੂਟੀਨ ਦੀ ਤਰ੍ਹਾਂ ਤਕਰੀਬਨ 5:15 ਵਜੇ ਕੁਟੀਆ ਤੋਂ ਮੱਥਾ ਟੇਕ ਕੇ ਆ ਰਹੇ ਤੇ ਦੋ ਅਣਪਛਾਤੇ ਜਿਨ੍ਹਾਂ ਨੇ ਅੰਧਾਧੁੰਦ ਫਾਇਰਿੰਗ ਕਰਕੇ ਸ਼ਾਇਦ ਇਹਨਾਂ ਨੂੰ ਮੌਕੇ 'ਤੇ ਹੀ ਖਤਮ ਕਰ ਦਿੱਤਾ। ਉਹਨਾਂ ਦੀ ਕੋਈ ਪਛਾਣ ਨਹੀਂ ਹੋ ਸਕੀ ਕਿਉਂਕਿ ਸਵੇਰੇ ਹਨੇਰਾ ਸੀਗਾ। ਵੈਸੇ ਤਾਂ ਕੁਟੀਆ ਦੇ ਕੈਮਰੇ ਲੱਗੇ ਹੋਏ ਜਿਨ੍ਹਾਂ ਦੀ ਰੇਂਜ ਉੱਥੇ ਤੱਕ ਨਹੀਂ ਸੀਗੀ ਤੇ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਵੀ ਉਹ ਕੌਣ ਸੀਗੇ।
ਇਹ ਜਿਹੜੇ ਇਹਨਾਂ ਦੇ ਹਸਬੈਂਡ ਆ, ਉਹ ਪੁਲਿਸ ਤੋਂ ਰਿਟਾਇਰ ਹੈ?
ਹਾਂਜੀ, ਉਹ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੈ, ਤਕਰੀਬਨ 2 ਸਾਲ ਪਹਿਲਾਂ ਰਿਟਾਇਰਮੈਂਟ ਹੋਈ ਉਹਨਾਂ ਦੀ। ਸਬ
ਇਹ ਘਟਨਾ ਹੋਈ ਇਹਦੇ ਬਾਰੇ?
ਅੱਜ ਸਾਨੂੰ ਸਵੇਰੇ ਇੱਕ ਰਿਪੋਰਟਿੰਗ ਹੋਈ ਸੀਗੀ ਮਹਿੰਦਪਾਣੀ ਗੁੱਜਰਾਂ ਪਿੰਡ 'ਚ, ਰਚਨਾ ਦੇਵੀ ਵਾਈਫ ਆਫ ਸ਼ਾਮ ਲਾਲ ਹੈਗੇ ਨੇ, ਉਹਨਾਂ ਦੇ ਅਨਫੋਰਚੂਨੇਟ ਇਨਸੀਡੈਂਟ ਹੋਇਆ, ਫਾਇਰਿੰਗ ਦਾ ਰਿਪੋਰਟ ਹੋਈ ਆ। ਅਸੀਂ ਮੌਕੇ ਤੇ ਆਏ ਆ, ਮੈਂ ਤੇ ਡੀਐਸਪੀ ਗੜ੍ਹਸ਼ੰਕਰ ਸਾਹਿਬ, ਤੇ ਅਸੀਂ ਜਾਇਜ਼ਾ ਲਿਆ ਆ ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਲੱਗ ਗਈਆਂ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਟਰੇਸ ਕਰ ਲਾਂਗੇ ਇਹ ਬੰਦੇ ਨੂੰ।
ਇਹ ਸਰ ਕਿੰਨੇ ਰਾਉਂਡ ਫਾਇਰ ਹੋਏ, ਕੋਈ ਪਤਾ ਲੱਗਾ ਕਿੰਨੇ ਹੋਏ?
ਹਾਲੇ ਤਿੰਨ ਤੋਂ ਚਾਰ ਰਾਊਂਡ ਦਾ ਹੈ ਸਾਨੂੰ ਫਾਇਰਿੰਗ ਦਾ ਤੇ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ।
ਇਹ ਸਰ ਉਹਨਾਂ ਦਾ ਨਾਮ ਵਗੈਰਾ ਜਿਹਨੇ ਡੈਥ ਹੋਈ, ਰਚਨਾ ਦੇਵੀ, ਕੀ ਨਾਮ ਉਹਨਾਂ ਦਾ?
ਰਚਨਾ ਦੇਵੀ ਹੈਗਾ ਉਹਨਾਂ ਦਾ ਨਾਮ, 60 ਕੁ ਸਾਲ ਉਮਰ ਆ ਉਹਨਾਂ ਦੀ। ਹਾਂਜੀ।
ਤੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਜੀ ਮੌਕੇ ਤੇ?
ਹਾਂਜੀ, ਹਾਲੇ ਇਨਵੈਸਟੀਗੇਸ਼ਨ ਅਸੀਂ ਸਟਾਰਟ ਕੀਤੀ ਆ, ਹੁਣੇ ਰਿਪੋਰਟ ਇਨਸੀਡੈਂਟ ਹੋਇਆ ਤੇ ਇਹਦੇ ਵੱਖ-ਵੱਖ ਜਿਹੜੇ ਐਂਗਲ ਹੈਗੇ ਆ ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ।